ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Nimrat Vlogz ਵਿੱਚ। ਅੱਜ ਆਪਾਂ ਬਣਾਵਾਂਗੇ ਰਾਜਮਾ ਦੀ ਸਬਜ਼ੀ। ਉਹਦੇ ਵਾਸਤੇ ਆਪਾਂ ਇੱਕ ਕੌਲੀ ਰਾਜਮਾ ਲੈ ਲਏ ਸੀਗੇ, ਉਹਨਾਂ ਨੂੰ ਪੂਰੀ ਰਾਤ ਭਿਉਂ ਕੇ ਰੱਖਤਾ ਸੀ। ਹੁਣ ਆਪਾਂ ਉਹਨਾਂ ਨੂੰ ਸਾਫ਼ ਪਾਣੀ ਨਾਲ ਧੋ ਲਿਆ, ਧੋ ਕੇ ਕੁੱਕਰ ਵਿੱਚ ਪਾ ਤੇ ਆ ਤੇ ਵਿੱਚ ਪਾਣੀ ਪਾਤਾ। ਇੱਕ ਚਮਚ ਆਪਾਂ ਵਿੱਚ ਨਮਕ ਦਾ ਪਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਚਾਰ ਸੀਟੀਆਂ ਲਵਾਵਾਂਗੇ ਗੈਸ ਤੇ। ਇੱਧਰ ਆਪਾਂ ਕੜਾਹੀ ਰੱਖ ਲਈ, ਤੇਲ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ, ਲਸਣ, ਅਦਰਕ, ਪਿਆਜ਼, ਤਿੰਨ ਪਿਆਜ਼ ਕਰ ਲਏ ਸੀ ਚੌਪਰ। ਪਿਆਜ਼ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ, ਲਾਲ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਟਮਾਟਰ ਪਾਵਾਂਗੇ। ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਤਿੰਨ ਟਮਾਟਰ ਚੌਪ ਕੀਤੇ ਸੀ, ਉਹ ਪਾ ਦਿੰਦੇ ਹਾਂ। ਹੁਣ ਆਪਾਂ ਅੱਧਾ ਚਮਚਾ ਨਮਕ ਦਾ ਪਾਵਾਂਗੇ। ਪਹਿਲਾਂ ਨਮਕ ਰਾਜਮਾ ਉਬਾਲੇ ਵਿੱਚ ਵੀ ਪਾਇਆ ਸੀਗਾ। ਲਾਲ ਮਿਰਚ, ਹਲਦੀ, ਧਨੀਆ ਪਾਊਡਰ, ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾ ਦਾਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਤੇਲ ਛੱਡ ਦੂਗਾ ਚੰਗੀ ਤਰ੍ਹਾਂ ਮਸਾਲਾ, ਫਿਰ ਆਪਾਂ ਰਾਜਮਾ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾ ਦਾਂਗੇ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਰਾਜਮਾ ਪਾ ਦਿੰਦੇ ਹਾਂ। ਰਾਜਮਾ ਆਪਣੇ ਬਹੁਤ ਵਧੀਆ ਸੌਫਟ ਹੋ ਗਏ ਆ, ਸੌਫਟ ਦੇਖੋ ਸਾਰੇ। ਹੁਣ ਆਪਾਂ ਸਾਰੇ ਵਿੱਚ ਪਾ ਦਿੰਦੇ ਹਾਂ।
ਥੋੜ੍ਹਾ ਜਿਹਾ ਆਪਾਂ ਗਰੇਵੀ 'ਚ ਪਾਣੀ ਹੋਰ ਪਾ ਦਿੰਦੇ ਹਾਂ। ਹੁਣ ਆਪਾਂ ਦਸ ਮਿੰਟ ਇੱਦਾਂ ਹੀ ਰਿੱਝਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਚੈੱਕ ਕਰਾਂਗੇ। ਢੱਕਣ ਲਾ ਕੇ ਰੱਖ ਦਿੰਦੇ ਹਾਂ। ਸਬਜ਼ੀ ਬਣਦੀ ਨੂੰ ਆਪਣੀ ਨੂੰ ਪੰਦਰਾਂ ਮਿੰਟ ਹੋ ਗਏ। ਹੁਣ ਆਪਾਂ ਚੈੱਕ ਕਰਦੇ ਹਾਂ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇੱਕ ਚਮਚ ਗਰਮ ਮਸਾਲਾ ਪਾ ਦਿੰਦੇ ਹਾਂ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।